ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਆਪਾਂ ਐਨਾਲਾਈਸਿਸ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ 'ਚ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਖਾਲਸੇ ਦਾ ਜਿਹੜਾ ਪ੍ਰਗਟ ਦਿਹਾੜਾ ਹੈ, ਹਰ ਸਾਲ ਜਿਹੜਾ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਵੱਲੋਂ ਜਿਹੜਾ ਮਿਸ਼ਨ ਸਿਰਜਿਆ ਗਿਆ ਸੀ, ਉਸ ਦੀ ਅੱਜ 1699 ਦੀ ਵਿਸਾਖੀ ਵਾਲੇ ਦਿਨ ਉਸ ਦੀ ਸੰਪੂਰਨਤਾ ਹੁੰਦੀ ਹੈ। ਗੁਰੂ ਸਾਹਿਬ ਵੱਲੋਂ ਤੀਸਰ ਪੰਥ ਦੀ ਰਚਨਾ ਕੀਤੀ ਗਈ, ਜਾਤ ਪਾਤ ਰਹਿਤ ਇੱਕ ਸਮਾਜ ਜਿਹੜਾ ਹੈ ਉਸ ਦੀ ਸਿਰਜਣਾ ਕੀਤੀ ਗਈ ਤੇ ਫਿਰ ਉਸ ਸਮਾਜ ਨੂੰ ਜਿਹੜਾ ਹੈ ਇਨਕਲਾਬ ਲਿਆਉਣ ਦਾ ਵਸੀਲਾ ਜਿਹੜਾ ਹੈ ਗੁਰੂ ਸਾਹਿਬ ਵੱਲੋਂ ਬਣਾਇਆ ਗਿਆ। ਤੇ ਇਸ ਦੇ ਵਿੱਚ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਬੜਾ ਖੂਬਸੂਰਤ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਨਾਨਕ ਦਾ ਆਖਰੀ ਨਾਮ ਹੈ, ਗੁਰੂ ਨਾਨਕ ਸਾਹਿਬ ਦੇ ਖਿਆਲ ਵਿੱਚ ਖਾਲਸਾ ਮੌਜੂਦ ਸੀ। ਰਬਾਬ ਤੋਂ ਨਗਾਰੇ ਤੱਕ ਅਤੇ ਨਿਰਮਲ ਪੰਥ ਤੋਂ ਖਾਲਸਾ ਪੰਥ ਦੀ ਸਾਜਨਾ ਤੱਕ ਦਾ ਸਫ਼ਰ ਇੱਕ ਅਲੌਕਿਕ ਘਟਨਾ ਹੈ ਔਰ ਇਸ ਅਲੌਕਿਕ ਘਟਨਾ ਦੀ ਸਾਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਸਹੀ ਗਿਆਨ ਜਿਹੜਾ ਸਾਨੂੰ ਸਾਡੀ ਕੌਮੀਅਤ ਦੇ ਨਾਲ ਜੋੜਦਾ ਹੋਵੇ ਉਹ ਜਿਹੜਾ ਹੈ ਦੇਣਾ ਚਾਹੀਦਾ ਹੈ ਔਰ ਜਿੰਨੇ ਵੀ ਸਾਡੇ ਦਿਹਾੜੇ ਨੇ ਉਹਨਾਂ ਨੂੰ ਬੜੀ ਸ਼ਰਧਾ, ਬੜੇ ਧੂਮਧਾਮ ਦੇ ਨਾਲ ਮਨਾਉਣਾ ਚਾਹੀਦਾ ਹੈ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ?
ਹਾਂਜੀ, ਸੋ ਸਮੁੱਚੇ ਸਿੱਖ ਪੰਥ ਨੂੰ ਖਾਲਸਾ ਪ੍ਰਗਟ ਦਿਵਸ ਦੀਆਂ, ਖਾਲਸਾ ਜੀ ਦੇ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅੱਜ ਸਾਡੇ ਲਈ ਬਹੁਤ ਮਾਣ ਵਾਲਾ ਦਿਨ ਹੈਗਾ ਵੀ ਅੱਜ ਖਾਲਸਾ ਹੈਗਾ ਜਿਹੜਾ ਪ੍ਰਗਟ ਹੋਇਆ ਸੀਗਾ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਈ ਨਦੀ ਤੋਂ ਬਾਹਰ ਆ ਕੇ ਜਿਹੜਾ ਇੱਕ ਸੰਕਲਪ ਸਿਰਜਿਆ ਸੀ, ਨਾ ਹਮ ਹਿੰਦੂ ਨਾ ਮੁਸਲਮਾਨ। ਸੋ ਤੀਸਰਾ ਪੰਥ ਆ ਜਿਹੜਾ ਨਾਨਕ ਨਿਰਮਲ ਪੰਥ ਚਲਾਇਆ ਸੀਗਾ ਜਿਹੜਾ, ਉਹ ਸੰਪੂਰਨ ਹੋਇਆ 1699 ਦੀ ਵਿਸਾਖੀ ਨੂੰ। ਸੋ ਗੁਰੂ ਸਾਹਿਬਾਨ ਨੇ 239 ਸਾਲਾਂ ਦੌਰਾਨ ਇੱਕ ਮਨੁੱਖ ਦੀ ਸਿਰਜਣਾ ਕੀਤੀ ਆ। ਇੱਕ ਭਾਰਤ ਦੀਆਂ ਦੋਹਾਂ ਪਰੰਪਰਾਵਾਂ, ਹਿੰਦੂ ਪਰੰਪਰਾ ਤੇ ਮੁਸਲਿਮ ਪਰੰਪਰਾ ਦੇ ਬਰਾਬਰ ਇੱਕ ਤੀਜੀ ਸੱਭਿਅਤਾ ਦੀ ਸਿਰਜਣਾ ਕੀਤੀ ਹੈ। ਇੱਕ ਮਨੁੱਖ ਸਿਰਜਿਆ ਜਿਹੜਾ ਨਾ ਹਿੰਦੂ ਤਰਜ਼ੇ ਜ਼ਿੰਦਗੀ ਦਾ ਮੁਹਤਾਜ ਸੀ ਤੇ ਨਾ ਇਸਲਾਮੀ ਤਰਜ਼ੇ ਜ਼ਿੰਦਗੀ ਦਾ ਮੁਹਤਾਜ ਸੀ। ਸੋ ਦੋਵੇਂ ਡੋਮੀਨੈਂਟ ਜਿਹੜੀਆਂ ਧਿਰਾਂ ਸੀਗੀਆਂ ਉਹ ਤੋਂ ਅਲੱਗ ਇੱਕ ਸੱਚਾ ਸੁੱਚਾ ਪਾਕ ਪਵਿੱਤਰ ਜਜ਼ਬੇ ਵਾਲਾ, ਜਾਤ ਪਾਤ ਤੋਂ ਮੁਕਤ ਤੇ ਆਪਣੀ ਆਜ਼ਾਦ ਹੋਂਦ ਅਤੇ ਹਸਤੀ ਲਈ ਜਾਨ ਵਾਰਨ ਦੇ ਜਜ਼ਬੇ ਰੱਖਣ ਵਾਲਾ, ਬੰਦ-ਬੰਦ ਕਟਵਾਉਣ ਵਾਲਾ, ਤਵੀਆਂ ਤੇ ਬੈਠਣ ਵਾਲਾ ਤੇ ਆਪਾਂ ਕਹਿ ਸਕਦੇ ਵੀ ਚਰਖੜੀਆਂ ਤੇ ਚੜ੍ਹਨ ਵਾਲਾ ਖਾਲਸਾ ਜਿਹੜਾ 1699 ਦੀ ਵਿਸਾਖੀ ਨੂੰ ਸਾਜਿਆ ਗਿਆ ਸੀ। ਸੋ ਗੁਰੂ ਸਾਹਿਬ ਨੇ ਜਿੱਥੇ ਸਾਨੂੰ ਬਾਹਰੀ ਨੈਣ ਨਕਸ਼ ਦਿੱਤੇ, ਉੱਥੇ ਹੀ ਗੁਰੂ ਸਾਹਿਬ ਨੇ ਸਾਡੇ ਐਥਨੋ ਸਿੰਬਲਸ ਆ, ਜਿਹੜੇ ਸਾਡੇ ਕੌਮ ਦੇ ਸਿੰਬਲ ਆ, ਸਾਡੇ ਝੰਡੇ, ਸਾਡੇ ਨਿਸ਼ਾਨ ਸਾਹਿਬ, ਸਾਡੇ ਬੁੰਗੇ, ਸਾਡੇ ਨਗਾਰੇ, ਸਾਡੇ ਘੋੜਸਵਾਰ ਸਿੰਘ, ਸਾਡਾ ਗੁਰੂ ਗ੍ਰੰਥ ਸਾਹਿਬ, ਸਾਡਾ ਲਿਟਰੇਚਰ, ਸਾਡੀ ਬੋਲੀ। ਸੋ ਜਿੰਨਾ ਕੁਛ ਵੀ ਇੱਕ ਸਮੁੱਚੀ ਕੌਮ ਕੋਲ ਉਹਨੂੰ ਜਿੰਦਾ ਰਹਿਣ ਲਈ ਤੇ ਉਹਨੂੰ ਦੋ ਕੌਮਾਂ ਦੇ ਦਰਮਿਆਨ ਤੀਜੀ ਕੌਮ ਦੇ ਤੌਰ ਤੇ ਪ੍ਰਗਟ ਹੋਣ ਲਈ ਜਿੰਨੇ ਵੀ ਸਾਨੂੰ ਸਿੰਬਲ ਚਾਹੀਦੇ ਸੀ ਉਹ ਗੁਰੂ ਸਾਹਿਬ ਨੇ ਬਖਸ਼ੇ। ਸਾਨੂੰ ਆਪਣੇ ਬੋਲੇ ਦਿੱਤੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਔਰ ਜੈਕਾਰੇ ਦੇ ਰੂਪ ਵਿੱਚ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ ਸੀਗਾ। ਸੋ ਇੱਕ ਤਰ੍ਹਾਂ ਨਾਲ ਪੂਰੀ ਸੱਭਿਅਤਾ ਜਿਹੜੀ ਗੁਰੂ ਸਾਹਿਬ ਨੇ ਸਿਰਜੀ ਸੀ। ਸੋ ਇਸ ਸੱਭਿਅਤਾ ਨੂੰ ਦਾ ਜਿਹੜਾ ਹੈਗਾ ਵੀ ਇਸ ਪੰਜਾਬ ਦੀ ਮਾਂ ਧਰਤੀ ਨਾਲ ਸਾਡਾ ਇੱਕ ਡੂੰਘਾ ਰਿਸ਼ਤਾ ਰੱਖਿਆ। ਸੋ ਪੰਜਾਬ ਦੀ ਮਾਂ ਧਰਤੀ ਸਾਡਾ ਹੋਮਲੈਂਡ ਹੈ। ਬੇਸ਼ੱਕ ਵਕਤ ਜ਼ੁਲਮਾਂ ਦੇ ਝੱਖੜਾਂ ਕਾਰਨ, ਇਤਿਹਾਸ ਦੇ ਜ਼ੁਲਮਾਂ ਦੇ ਝੱਖੜਾਂ ਕਾਰਨ ਕਈ ਵਾਰ ਕੌਮਾਂ ਨੂੰ ਆਪਣੀ ਧਰਤੀ ਮਜਬੂਰੀ ਵਸ ਛੱਡਣੀ ਪੈਂਦੀ ਹੈ, ਪਰ ਕੌਮਾਂ ਦੀ ਅਸਲ ਧਰਤੀ ਉਹ ਹੀ ਹੁੰਦੀ ਹੈ ਜਿੱਥੇ ਉਹਦੇ ਗੁਰੂ ਦੀਆਂ ਘੋੜਿਆਂ ਦੀਆਂ ਟਾਪਾਂ ਦੇ ਨਾਦ ਗੂੰਜੇ ਆ, ਜਿੱਥੇ ਗੁਰੂ ਦੀ ਇਲਾਹੀ ਬਾਣੀ ਦਾ ਨਾਦ ਗੂੰਜਿਆ, ਜਿੱਥੇ ਗੁਰੂ ਨੇ ਰਬਾਬ ਵਜਾ ਕੇ, ਗੁਰੂ ਦੇ ਨਾਲ ਦੇ ਸਿੰਘਾਂ ਸਾਥੀਆਂ ਨੇ ਰਬਾਬ ਵਜਾ ਕੇ ਇਲਹਾਮ ਲਿਆਂਦਾ, ਬਾਣੀ ਲੈ ਕੇ ਆਂਦੀ।
ਜੀ। ਹੂੰ।
ਸੋ ਸਾਡੀ ਮਾਂ ਧਰਤੀ ਪੰਜਾਬ ਹੈ, ਉਹ ਸਾਡਾ ਹੋਮਲੈਂਡ ਹੈ। ਅੱਜ ਜਦੋਂ ਅਸੀਂ ਖਾਲਸਾ ਜੀ ਦਾ ਸਾਜਨਾ ਦਿਵਸ ਮਨਾ ਰਹੇ ਹਾਂ, ਇੱਕ ਤਾਂ ਆਪਣੀ ਹੋਂਦ ਨਾ ਭੁੱਲੀਏ, ਆਪਣੀ ਹੋਂਦ ਬਾਰੇ ਸੁਚੇਤ ਰਹੀਏ। ਅਸੀਂ ਇੱਕ ਵੱਖਰੀ ਹੋਂਦ ਦੇ ਮਾਲਕ ਹਾਂ, ਅਸੀਂ ਕਿਸੇ ਵੀ ਹੋਰ ਧਰਮ ਦਾ ਹਿੱਸਾ ਨਹੀਂ ਹੈਗੇ, ਅਸੀਂ ਇੱਕ ਵੱਖਰੀ ਤੇ ਨਿਆਰੀ ਕੌਮ ਹੈਗੇ ਹਾਂ। ਤੇ ਦੂਜਾ ਜਿਹੜਾ ਹੈਗਾ ਵੀ ਜਿਹੜੀ ਆਪਣੀ ਹੋਂਦ ਦਾ ਜਿੱਥੇ ਅਸੀਂ ਪ੍ਰਗਟਾਵਾ ਕਰਨਾ, ਉਹ ਹੋਮਲੈਂਡ ਸਾਡੀ ਮਾਂ ਧਰਤੀ ਹੈ। ਸੋ ਆਪਣੀ ਹੋਮਲੈਂਡ ਦੀ ਆਜ਼ਾਦੀ, ਆਪਣੀ ਹੋਮਲੈਂਡ ਦੀ ਮੁਕਤੀ ਲਈ ਜਿੰਨੇ ਵੀ ਖਾਲਸਾ ਪੰਥ ਨੇ ਸੰਘਰਸ਼ ਕਰਿਆ, ਉਹਨਾਂ ਨੂੰ ਯਾਦ ਰੱਖੀਏ। ਤੇ ਉਹਨਾਂ ਨੇ, ਸਾਡੇ ਵੱਡੇ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ 18ਵੀਂ ਸਦੀ ਵਿੱਚ ਜੋ ਸੁਨਹਿਰਾ ਇਤਿਹਾਸ ਸਿਰਜਿਆ, ਉਸ ਇਤਿਹਾਸ ਨੂੰ ਮੁੜ ਤੋਂ ਪ੍ਰਜਵਲਿਤ ਕਰਨ ਲਈ, ਉਹਨੂੰ ਮੁੜ ਤੋਂ ਪੈਦਾ ਕਰਨ ਲਈ ਸਮੁੱਚੀ ਸਿੱਖ ਕੌਮ ਆ ਜਿਹੜੀ ਤਤਪਰ ਰਹੇ, ਆਪਣੀ ਆਜ਼ਾਦੀ ਲਈ ਜੂਝੇ, ਖਾਲਸਾ ਰਾਜ ਦੀ ਪ੍ਰਾਪਤੀ ਔਰ ਖਾਲਸਾ ਪੰਥ ਦੀ ਆਜ਼ਾਦੀ ਲਈ ਜੂਝਣਾ ਗੁਰੂ ਸਾਹਿਬ ਨੇ ਸਾਨੂੰ ਦੱਸਿਆ। 1699 ਦੀ ਵਿਸਾਖੀ ਨੂੰ ਗੁਰੂ ਸਾਹਿਬ ਨੇ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਦੀ ਦਾਤ ਬਖਸ਼ ਕੇ ਸਮੁੱਚੀਆਂ ਜਾਤਾਂ ਪਾਤਾਂ ਦਾ ਨਾਸ ਕਰ ਦਿੱਤਾ ਸੀਗਾ। ਕੋਈ ਵੀ ਜਾਤ ਪਾਤ ਆ ਜਿਹੜੀ ਸਿੱਖਾਂ ਵਿੱਚ ਨਹੀਂ ਰਹੀ। ਪਹਾੜੀ ਰਾਜਿਆਂ ਦੀ ਸਾਖੀ ਆਉਂਦੀ ਆ ਵੀ ਉਹਨਾਂ ਨੇ ਗੁਰੂ ਸਾਹਿਬ ਤੋਂ ਵੱਖਰਾ ਅੰਮ੍ਰਿਤ ਮੰਗਿਆ ਵੀ ਸਾਨੂੰ ਵੱਖਰੇ ਤੌਰ ਤੇ ਛਕਾ ਦਿੱਤਾ ਜਾਵੇ, ਗੁਰੂ ਸਾਹਿਬ ਨੇ ਨਾ ਕਰ ਦਿੱਤੀ।
ਜੀ।
ਸੋ ਸਭ ਤੋਂ ਵੱਡੀ ਜਿਹੜੀ ਵਿਪਰਨ ਕੀ ਰੀਤ ਦੀ ਔਰ ਹਿੰਦੂ ਕੌਮ ਦਾ ਸਭ ਤੋਂ ਵੱਡਾ ਇੱਕ ਥੰਮ ਸੀ ਜਾਤ ਪਾਤੀ ਸਿਸਟਮ, ਗੁਰੂ ਨਾਨਕ ਪਾਤਸ਼ਾਹ ਨੇ ਉਹਦੇ ਤੇ ਸਿਧਾਂਤਕ ਹਮਲੇ ਕਰੇ, ਦਸਾਂ ਪਾਤਸ਼ਾਹੀਆਂ ਨੇ ਲਿਖਤੀ ਰੂਪ ਵਿੱਚ ਸਿਧਾਂਤਕ ਹਮਲੇ ਕਰੇ ਤੇ ਦਸਮ ਪਾਤਸ਼ਾਹ ਜੀ ਨੇ ਪ੍ਰੈਕਟੀਕਲੀ ਉਸ ਜਾਤ ਪਾਤੀ ਸਿਸਟਮ ਨੂੰ ਤਬਾਹ ਕਰਕੇ ਇੱਕ ਸੱਜਰਾ, ਨਰੋਆ, ਰਹਿਤਵਾਨ, ਜਜ਼ਬੇ ਵਾਲਾ ਬਹਾਦਰ ਸੂਰਮਾ ਜਿਹੜਾ ਉਹ ਪੈਦਾ ਕਰਿਆ।
ਜੀ। ਹੂੰ।
ਸੋ 1699 ਦੀ ਵਿਸਾਖੀ ਨੂੰ ਪੈਦਾ ਹੋਏ ਬਹਾਦਰ ਸੂਰਮਿਆਂ ਨੂੰ ਆਪਣੇ ਪ੍ਰਕਾਸ਼ ਉਤਸਵ ਤੇ ਜਿਹੜਾ ਹੈਗਾ ਇੱਕ ਤਾਂ ਮਾਣ ਕਰਨਾ ਚਾਹੀਦਾ, ਦੂਸਰਾ ਅੱਜ ਸਾਡੀ ਕੌਮ ਕਿੱਥੇ ਖੜੀ ਹੈ, ਉਸ ਕੌਮ ਦੀ ਹੋਂਦ ਨੂੰ ਕਿਹੜੇ ਖਤਰੇ ਆ, ਉਹਨਾਂ ਕੌਮ ਦੀ ਹੋਂਦ ਨੂੰ ਪੈਦਾ ਹੋਏ ਖਤਰਿਆਂ ਦਾ ਅਸੀਂ ਟਾਕਰਾ ਕਿੱਦਾਂ ਕਰਨਾ, ਸਮੁੱਚੀ ਸਿੱਖ ਕੌਮ ਇਸ ਬਾਰੇ ਸੋਚੇ, ਸਮਝੇ ਅਤੇ ਸੰਘਰਸ਼ ਕਰੇ।
ਜੀ। ਹੂੰ।
ਇਹੋ ਹੀ ਅੱਜ 2025 ਦੀ ਜਿਹੜੇ ਵਿਸਾਖੀ ਦਾ ਪੁਰਬ ਹੈਗਾ, ਉਹਦਾ ਇੱਕ ਸਾਨੂੰ ਸੰਦੇਸ਼ ਨਜ਼ਰ ਆਉਂਦਾ।
ਜੀ ਬਿਲਕੁਲ ਜੀ।
ਪੁਰਾਤਨ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਸੀ ਕਿ ਵਿਸਾਖੀ ਅਤੇ ਦੀਵਾਲੀ, ਇਹਨਾਂ ਦੋਨਾਂ ਦਿਹਾੜਿਆਂ ਤੇ ਕੌਮ ਇਕੱਠੀ ਹੁੰਦੀ ਸੀ ਤੇ ਮੁਲਾਂਕਣ ਕਰਦੀ ਸੀ ਕਿ ਅਸੀਂ ਪਿਛਲੇ ਸਾਲ ਦੇ ਵਿੱਚ ਕੌਮੀ ਤੌਰ ਤੇ ਜਿਹੜਾ ਹੈ ਕੀ ਕੁਝ ਖੱਟਿਆ ਹੈ ਜਾਂ ਕੀ ਕੁਝ ਗਵਾਇਆ ਹੈ। ਅੱਜ ਲੋੜ ਹੈ ਸਾਨੂੰ ਇਸ ਤਰ੍ਹਾਂ ਦੇ ਪੁਰਾਣੇ ਇਤਿਹਾਸ ਨੂੰ ਮੁੜ ਸੁਰਜੀਤ ਕਰਨ ਦੇ ਲਈ ਕਿ ਘੱਟੋ ਘੱਟ ਅਸੀਂ ਇਹ ਤੇ ਮੁਲਾਂਕਣ ਕਰੀਏ ਕਿ ਕੀ ਕੁਝ ਹੋਇਆ ਹੈ ਤੇ ਫਿਰ ਨਵੀਆਂ ਪੈਂਤੜਾਂ, ਨਵੇਂ ਜਿਹੜੇ ਅਗਲੇ ਆਉਣ ਵਾਲੇ ਭਵਿੱਖ ਦੇ ਵਿੱਚ ਕਿਹੜੇ ਪੈਂਤੜੇ ਲੈਣੇ ਨੇ, ਉਹਦੇ ਬਾਰੇ ਵੀ ਜਿਹੜਾ ਅੱਗੇ ਗੱਲਬਾਤ ਵਿਚਾਰ ਚਰਚਾ ਕੀਤੀ ਜਾਵੇ। ਤੇ ਇੱਕ ਵਾਰੀ ਫੇਰ ਜਿਹੜਾ ਹੈਗਾ ਅਸੀਂ ਖਾਲਸੇ ਦੇ ਪ੍ਰਗਟ ਦਿਹਾੜੇ ਤੇ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦੇ ਹੈਗੇ ਆ।